ਹਜੇ ਤੱਕ ਤਫਤੀਸ਼ 'ਚ ਜੋ ਆਇਆ, ਵੱਖ-ਵੱਖ ਜ਼ਿਲ੍ਹਿਆਂ ਦੇ ਬਾਈ ਮੁਕੱਦਮਿਆਂ ਦੇ ਵਿੱਚ ਇਹ ਪੀਓ ਕਰਾਰ ਦਿੱਤਾ ਗਿਆ ਸੀ ਜੋ ਆਪਣੀ ਆਇਡੈਂਟੀਟੀ ਛੁਪਾਉਂਦਾ ਹੋਇਆ ਅ, ਲੁਕਿਆ ਰਹਿੰਦਾ ਸੀ ਤੇ ਜਿਸ ਕਰਕੇ ਇਹਦੀ ਕਦੇ ਗ੍ਰਿਫਤਾਰੀ ਨਹੀਂ ਹੋਈ ਸੀ।
ਜੀ,
ਇਹ ਥਾਣਾ ਡਿਵੀਜ਼ਨ ਨੰਬਰ ਸੱਤ ਦੇ ਵਿੱਚ ਵੀ ਇਹਦੇ ਖਿਲਾਫ ਮੁਕੱਦਮਾ ਦਰਜ ਹੈਗਾ ਆ। ਇਸ ਤੋਂ ਇਲਾਵਾ ਬਰਨਾਲਾ, ਆਪਣੇ ਸੰਗਰੂਰ ਸਾਈਡ ਦੇ ਇਲਾਕਿਆਂ ਦੇ ਵਿੱਚ ਵੀ ਇਹਨੇ ਕ੍ਰਾਈਮ ਕੀਤੇ ਨੇ ਤੇ ਐਫ ਆਈ ਆਰ ਰਜਿਸਟਰ ਹੋਈਆਂ ਨੇ।
ਕੁਝ ਇਹਦੇ ਕੋਲ ਕੁਝ ਐਸੇ ਫੇਕ ਡਾਕੂਮੈਂਟ ਮਿਲੇ ਨੇ ਜੋ ਆਇਡੈਂਟੀ ਲੁਕਾਉਣ ਵਾਸਤੇ ਨੇ ਬਣਾਏ ਹੋਣਗੇ ਜਾਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ?
ਫਿਲਹਾਲ ਦੀ ਘੜੀ ਇਹਦੇ ਕੋਲ ਐਦਾਂ ਦਾ ਕੁਝ ਬਰਾਮਦ ਨਹੀਂ ਹੋਇਆ। ਬਾਕੀ ਅੱਗੇ ਜੋ ਤਫਤੀਸ਼ ਦਾ ਪਾਰਟ ਹੈਗਾ, ਕੁਝ ਸਾਹਮਣੇ ਆਇਆ ਤਾਂ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਹੋਗੀ Ludhiana ਸ਼ਹਿਰ ਦੇ ਵਿੱਚ ਥਾਣਾ ਡਿਵੀਜ਼ਨ ਨੰਬਰ ਤਿੰਨ ਵੱਲੋਂ ਜਿਹੜਾ ਪੀਓ ਗ੍ਰਿਫਤਾਰ ਕੀਤਾ ਗਿਆ ਵਾ, ਪੀਓ ਗ੍ਰਿਫਤਾਰ ਕੀਤਾ ਗਿਆ, ਲੇਕਿਨ ਉਹ ਤਸਵੀਰ ਵੀ ਤੁਹਾਨੂੰ ਪੀਓ ਦੀ ਦਿਖਾਈ ਸੀਗੀ। ਲੇਕਿਨ ਅਮਰਿਤ ਜੀ, ਐਸਐਚਓ ਸਾਹਿਬ ਸਾਡੇ ਨਾਲ ਮੌਜੂਦ ਹੈ। ਅਮਰਿਤ ਜੀ, ਕਿੰਨੇ ਮਾਮਲੇ 'ਚ ਪੀਓ ਸੀਗਾ ਤੇ ਕਿੰਨੇ ਕਿੰਨੀ ਦੇਰ ਤੋਂ ਭਗੌੜਾ ਸੀਗਾ?
ਇਹ ਹਜੇ ਤੱਕ ਤਫਤੀਸ਼ 'ਚ ਜੋ ਆਇਆ, ਵੱਖ-ਵੱਖ ਜ਼ਿਲ੍ਹਿਆਂ ਦੇ ਬਾਈ ਮੁਕੱਦਮਿਆਂ ਦੇ ਵਿੱਚ ਇਹ ਪੀਓ ਕਰਾਰ ਦਿੱਤਾ ਗਿਆ ਸੀ ਜੋ ਆਪਣੀ ਆਇਡੈਂਟੀਟੀ ਛੁਪਾਉਂਦਾ ਹੋਇਆ ਅ, ਲੁਕਿਆ ਰਹਿੰਦਾ ਸੀ ਤੇ ਜਿਸ ਕਰਕੇ ਇਹਦੀ ਕਦੇ ਗ੍ਰਿਫਤਾਰੀ ਨਹੀਂ ਹੋਈ ਸੀ।
ਜੀ, ਲੇਕਿਨ ਜ਼ਿਆਦਾਤਰ ਨੇ ਕ੍ਰਾਈਮ ਲੁਧਿਆਣੇ ਦੇ ਕਿਹੜੇ ਇਲਾਕੇ 'ਚ ਕੀਤੇ ਤੇ ਬਰਨਾਲੇ ਕਿਹੜੇ ਇਲਾਕੇ 'ਚ ਕੀਤੇ?
ਇਹ ਥਾਣਾ ਡਿਵੀਜ਼ਨ ਨੰਬਰ ਸੱਤ ਦੇ ਵਿੱਚ ਵੀ ਇਹਦੇ ਖਿਲਾਫ ਮੁਕੱਦਮਾ ਦਰਜ ਹੈਗਾ ਆ। ਇਸ ਤੋਂ ਇਲਾਵਾ ਬਰਨਾਲਾ, ਆਪਣੇ ਸੰਗਰੂਰ ਸਾਈਡ ਦੇ ਇਲਾਕਿਆਂ ਦੇ ਵਿੱਚ ਵੀ ਇਹਨੇ ਕ੍ਰਾਈਮ ਕੀਤੇ ਨੇ ਤੇ ਐਫ ਆਈ ਆਰ ਰਜਿਸਟਰ ਹੋਈਆਂ ਨੇ ਇਹਦੇ ਖਿਲਾਫ।
ਕੁਝ ਇਹਦੇ ਕੋਲ ਕੁਝ ਐਸੇ ਫੇਕ ਡਾਕੂਮੈਂਟ ਮਿਲੇ ਨੇ ਜੋ ਆਇਡੈਂਟੀ ਲੁਕਾਉਣ ਵਾਸਤੇ ਨੇ ਬਣਾਏ ਹੋਣਗੇ ਜਾਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ?
ਫਿਲਹਾਲ ਦੀ ਘੜੀ ਇਹਦੇ ਕੋਲ ਐਦਾਂ ਦਾ ਕੁਝ ਬਰਾਮਦ ਨਹੀਂ ਹੋਇਆ। ਬਾਕੀ ਅੱਗੇ ਜੋ ਤਫਤੀਸ਼ ਦਾ ਪਾਰਟ ਹੈਗਾ, ਕੁਝ ਸਾਹਮਣੇ ਆਇਆ ਤਾਂ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ ਜਾਵੇ।
ਰਿਮਾਂਡ ਹਾਸਿਲ ਕੀਤਾ ਜਾਊਗਾ ਸਰ ਇਹਦਾ, ਕਿਉਂਕਿ ਸੱਤ ਸਾਲ ਤੋਂ ਇਹ ਆਰੋਪੀ ਭਗੌੜਾ ਸੀਗਾ?
ਜੋ ਜਾਬਤੇ ਅਨੁਸਾਰ ਜੋ ਕਾਰਵਾਈ ਕਾਨੂੰਨੀ ਕਾਰਵਾਈ ਬਣਦੀ ਹੈ, ਉਹ ਕੀਤੀ ਜਾਊਗੀ।
ਬਹੁਤ ਬਹੁਤ ਸ਼ੁਕਰੀਆ। ਸਾਡੇ ਨਾਲ ਅਮਰੀਤਪਾਲ ਜੀ, ਐਸਐਚਓ ਥਾਣਾ ਡਿਵੀਜ਼ਨ ਨੰਬਰ ਤਿੰਨ ਦੇ ਸੀਗੇ, ਜਿਨ੍ਹਾਂ ਨੇ ਦੱਸਿਆ ਕਿ ਸੱਤ ਸਾਲ ਤੋਂ ਇੱਕ ਭਗੌੜਾ ਜਿਹੜਾ ਪੁਲਿਸ ਦੀ ਅੱਖਾਂ ਧੂਲ ਕੱਟਾ ਪਾ ਰਿਹਾ ਸੀ। ਲੇਕਿਨ ਤੁਹਾਨੂੰ ਦੱਸਿਆ ਨਾ ਕਿ ਖਾਕੀ ਦਾ ਹੁਣ ਖੋਫ ਸਤਾਉਣ ਲੱਗ ਜਾਏਗਾ, ਕਿਉਂਕਿ ਖਾਕੀ ਦਾ ਖੋਫ ਜਿਹੜਾ ਹੁਣ ਬਰਕਰਾਰ ਹੋ ਗਿਆ ਤੇ ਖਾਕੀ ਜਿਹੜਾ ਆਪਣਾ ਜ਼ੋਰ ਵੀ ਦਿਖਾਉਣ ਲੱਗ ਗਈ ਹੈ। ਲੇਕਿਨ ਭਗੌੜੇ ਜਿਹੜੇ ਨੇ, ਜਿਹੜੇ ਕ੍ਰਾਈਮ ਕਰਕੇ ਰਫੂ ਚੱਕਰ ਹੁੰਦੇ ਨੇ, ਉਹ ਵੀ ਹੁਣ ਪੁਲਿਸ ਦੀ ਗ੍ਰਿਫਤ 'ਚ ਆ ਰਹੇ। ਇੱਕ ਐਸਾ ਹੀ ਭਗੌੜਾ ਸੱਤ ਸਾਲ ਤੋਂ ਜਿਹੜਾ ਗ੍ਰਿਫਤਾਰ ਰਫੂ ਚੱਕਰ ਸੀਗਾ, ਉਸ ਨੂੰ ਅੱਜ ਥਾਣਾ ਡਿਵੀਜ਼ਨ ਨੰਬਰ ਤਿੰਨ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਤੁਹਾਨੂੰ ਦੱਸ ਦਈਏ, ਜ਼ਿਕਰਯੋਗ ਗੱਲ ਹੈ ਕਿ ਬਾਈ ਮੁਕੱਦਮਿਆਂ ਦਾ ਦੋਸ਼ੀ ਜਿਹੜਾ ਅੱਜ Ludhiana ਥਾਣਾ ਡਿਵੀਜ਼ਨ ਤਿੰਨ ਤਿੰਨ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਬਹੁਤ ਹੀ ਕਾਬਲੇ ਤਾਰੀਫ ਕੰਮ ਹੈ Ludhiana ਤਿੰਨ ਦੇ ਐਸਐਚਓ ਵੱਲੋਂ ਕਿ ਭਗੌੜਾ ਜਿਹੜਾ ਲਗਾਤਾਰ ਸੱਤ ਸਾਲ ਤੋਂ ਗੁੰਮਰਾਹ ਕਰ ਰਿਹਾ ਸੀ ਪੰਜਾਬ ਪੁਲਿਸ ਨੂੰ, ਉਸ ਨੂੰ ਅੱਜ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਉਹਨੂੰ ਬਣਦੀ ਸਜ਼ਾ ਦਵਾ ਕੇ ਪੁਲਿਸ ਨੇ ਇੱਕ ਇਹ ਸੰਦੇਸ਼ ਦਿੱਤਾ ਹੈ ਕਿ ਸਭ ਫੜੇ ਜਾਣਗੇ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.